ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿਓਰ ਸ਼ਿਫੋਨ ਦਾ dupatta ਪਿਗਮੈਂਟ ਕਲਰ ਦੇ ਨਾਲ ਆਪਾਂ ਕਿਵੇਂ ਡਾਈ ਕਰਨਾ, ਕੀ ਕੁਛ ਯੂਜ਼ ਕਰਨਾ, ਲਿਕੁਇਡਿਟੀ ਬਾਰੇ ਵੀ ਮੈਂ ਦੱਸ ਦੂੰਗੀ। ਇਹ ਵਾਲਾ ਦੁਪੱਟਾ ਮੈਂ ਤਿਆਰ ਕੀਤਾ, ਤੁਸੀਂ ਇਹੋ ਜਿਹਾ ਡਿਜ਼ਾਈਨ ਕਿਵੇਂ ਬਣਾ ਸਕਦੇ ਆ। ਚਲੋ ਜੀ, ਮੈਂ ਡਿਟੇਲ ਦੱਸਦੀ ਹਾਂ। ਇਹ ਲੈ ਲਈ ਜੀ ਆਪਾਂ ਬ੍ਰਸ਼ਿਸ ਐਂਡ ਇਹ ਲੱਗਿਆ ਹੋਇਆ ਮੇਰਾ ਅੱਡਾ। ਇਹ ਢਾਈ ਮੀਟਰ ਦਾ ਅੱਡਾ ਹੈ ਮੇਰੇ ਕੋਲ, ਇਹ ਪੂਰਾ ਮੈਂ ਕੱਸ ਲਿਆ ਅੱਡੇ ਦੇ ਉੱਪਰ। ਐਂਡ ਉਸ ਤੋਂ ਬਾਅਦ ਮੈਂ ਇਹ ਵਾਲੇ ਕਲਰ ਯੂਜ਼ ਕੀਤੇ ਆ। ਇਸੇ ਤਰੀਕੇ ਨਾਲ ਇਹ ਪਤਲੇ ਹੋ ਜਾਂਦੇ ਹੁੰਦੇ ਆ, ਬਹੁਤ ਜ਼ਿਆਦਾ ਪਾਣੀ ਐਡ ਹੋ ਜਾਂਦਾ ਇਹਨਾਂ ਦੇ ਵਿੱਚ। ਇਹ ਮੇਰਾ ਪੀਚ ਕਲਰ ਦਾ ਦੁਪੱਟਾ ਸੀਗਾ ਐਂਡ ਤੁਸੀਂ ਕਲਰ ਚੈੱਕ ਕਰੋ, ਦੇਖੋ ਕਿੰਨਾ ਪਤਲਾ ਹੈ। ਅਗਰ ਤੁਹਾਡੇ ਨੂੰ ਕਿਸੇ ਵੀ ਟਾਈਪ ਦੀ ਕੋਈ ਵੀ ਕੁਐਰੀ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਕਮੈਂਟ ਕਰੋ, ਮੈਂ ਤੁਹਾਨੂੰ ਰਿਪਲਾਈ ਕਰੂੰਗੀ ਕੀ ਕੁਛ ਇਹਦੇ ਵਿੱਚ ਲੱਗਦਾ ਹੈ। ਇਹਦੇ ਵਿੱਚ ਇੱਕ ਬਾਈਂਡਰ ਹੁੰਦਾ ਜੀ, ਇੱਕ ਇਹਦੇ ਵਿੱਚ ਮਿਲਕੀ ਹੁੰਦੀ ਆ ਐਂਡ ਇੱਕ pigment dye ਹੁੰਦੀ ਆ। ਕਲਰ ਮੇਰੇ ਕੋਲ ਜਿਹੜੇ ਹੈਗੇ ਆ ਬਹੁਤ ਸ਼ਾਰਪ ਹੈ। ਰੈੱਡ ਕਲਰ ਦੇਖੋ ਕਿੰਨਾ ਸੋਹਣਾ ਸੀ ਐਂਡ ਇਹ ਯੈਲੋ ਕਲਰ ਦੇਖੋ ਕਿੰਨਾ ਸੋਹਣਾ। ਐਂਡ ਇਹਨਾਂ ਦੀ ਲਿਕੁਇਡਿਟੀ ਦੇਖ ਚੈੱਕ ਕਰੋ ਤੁਸੀਂ। ਇਸ ਤਰੀਕੇ ਨਾਲ ਮੇਰੇ ਪਹਿਲਾਂ ਨਿਸ਼ਾਨ ਲੱਗੇ ਹੋਏ ਸੀਗੇ, ਜਿਹੜਾ ਕੱਪੜੇ ਸਟਿਚਿੰਗ ਵੇਲੇ ਆਪਾਂ ਚੌਕ ਯੂਜ਼ ਕਰਦੇ ਹਾਂ ਨਿਸ਼ਾਨ ਲਾਉਣ ਖਾਤਰ, ਉਹੀ ਮੈਂ ਚੌਕ ਦੇ ਨਾਲ ਨਿਸ਼ਾਨ ਲਾਏ ਹੋਏ ਸੀ। ਐਂਡ ਇਹ ਫ੍ਰੀ ਹੈਂਡ ਸੀਗਾ ਤਾਂ ਮੈਨੂੰ ਇਹਨਾਂ ਦੀ ਸ਼ੇਪ ਦਾ ਕੋਈ ਪ੍ਰੋਬਲਮ ਨਹੀਂ ਸੀ, ਅਕੋਰਡਿੰਗ ਟੂ my design ਮੈਂ ਇਹਨੂੰ ਇਹਦੀ ਸ਼ੇਪ ਦੇ ਸਕਦੀ ਸੀ। ਬ੍ਰਸ਼ਿਸ ਨਾਰਮਲੀ ਆ, ਕਲਰ ਪਿਗਮੈਂਟ ਹੈ। ਇਹ ਜਿਹੜੇ ਪਿਗਮੈਂਟ ਕਲਰ ਹੁੰਦੇ ਆ ਬਹੁਤ ਜ਼ਿਆਦਾ ਸੌਫਟ ਹੁੰਦੇ ਆ ਦੁਪੱਟੇ ਦੇ ਵਿੱਚ, ਚਾਹੇ ਉਹ ਪਿਓਰ ਦਾ ਸਟੱਫ ਹੋਵੇ ਚਾਹੇ ਕਾਟਨ ਹੋਵੇ, ਬਹੁਤ ਸੋਹਣੇ ਇਹ ਤਿਆਰ ਹੁੰਦੇ ਆ। ਪਰ ਇਹਦੀ ਇੱਕੋ ਹੀ ਕੰਡੀਸ਼ਨ ਹੁੰਦੀ ਹੈ ਕਿ ਜਿਹੜਾ ਆਪਣਾ ਜਿਹੜਾ ਸਟੱਫ ਹੈ ਉਹ ਬਹੁਤ ਜ਼ਿਆਦਾ ਡਾਰਕ ਨਹੀਂ ਹੋਣਾ ਚਾਹੀਦਾ, ਉਸ 'ਤੇ ਇਹ ਦਿਸਦੇ ਨਹੀਂ ਹੈਗੇ। ਜਿਵੇਂ ਥੋੜ੍ਹੀ ਜਿਹੀ ਸ਼ੇਡ ਲਾਈਟ ਹੋਣੀ ਚਾਹੀਦੀ ਹੈ। ਜਿਵੇਂ ਆਪਾਂ ਐਕਰਾਮਾਈਨ ਜਿਹੜੇ ਸੌਰੀ ਐਕਰੈਲਿਕ ਕਲਰ ਹੁੰਦੇ ਉਹਨਾਂ ਨੂੰ ਆਪਾਂ ਬੇਸ ਲਾ ਕੇ ਡਾਰਕ 'ਤੇ ਵੀ ਕਰ ਸਕਦੇ ਆ, ਬਟ ਉਹਨਾਂ ਦੇ ਥੱਲੇ ਵੀ ਵਾਈਟ ਲਾਉਣਾ ਪੈਂਦਾ। ਇਹਦੇ 'ਚ ਆਪਾਂ ਵਾਈਟ ਤਾਂ ਯੂਜ਼ ਨਹੀਂ ਕਰ ਸਕਦੇ ਕਿਉਂਕਿ ਬਹੁਤ ਪਤਲੇ ਹੁੰਦੇ ਆ, ਬਟ ਇਹ ਲਾਈਟ ਬੇਸ 'ਤੇ ਹੀ ਕੰਮ ਕਰਦੇ ਆ। ਤੁਹਾਨੂੰ ਕੋਈ ਵੀ ਕੁਐਰੀ ਹੋਵੇ ਦੱਸ ਦਿਓ। ਇਹ ਵਾਲਾ ਡਿਜ਼ਾਈਨ ਮੇਰਾ ਇੰਨਾ ਸਾਰਾ ਤਿਆਰ ਹੋ ਗਿਆ, ਦੇਖੋ ਕਿੰਨਾ ਸੋਹਣਾ। ਸੁੱਕਣ ਤੋਂ ਬਾਅਦ ਆਪਾਂ ਇਹਦੇ ਉੱਪਰ ਕਰ ਦਿੱਤਾ ਜੀ golden colour and golden colour ਲੱਗਣ ਤੋਂ ਬਾਅਦ ਤਾਂ ਗੋਲਡਨ ਕਲਰ ਨਾਰਮਲੀ ਜਿਹੜਾ ਮੇਰਾ ਆਉਂਦਾ ਹੈਗਾ ਐਕਰੈਲਿਕ ਆਉਂਦਾ ਜਿਹੜਾ, ਮੈਂ ਉਹੀ ਯੂਜ਼ ਕੀਤਾ ਸੀਗਾ। ਬਹੁਤ ਸੋਹਣਾ ਇਹ ਦੁਪੱਟਾ ਰੈਡੀ ਹੋ ਗਿਆ ਸੀਗਾ। ਕਲਰ ਮੇਰੇ ਕੋਲ ਇਹਦੇ ਵਿੱਚ ਸਾਰੇ ਦਸ ਕਲਰ ਹੈ ਮੇਰੇ ਕੋਲ, ਤੇ ਕਲਰ ਦੇ ਵਿੱਚ ਕਲਰ ਮਿਕਸ ਕਰਕੇ ਕਲਰ ਹੋਰ ਵੀ ਪੈ ਜਾਂਦੇ ਆ। ਅਗਰ ਤੁਹਾਨੂੰ ਮੇਰੀ ਜਿਹੜੀ ਵੀਡੀਓ ਆ ਜਰਾ ਵੀ ਪਸੰਦ ਆਈ ਹੋਵੇ, ਤੁਸੀਂ ਕਿਸੇ ਟਾਈਪ ਦਾ ਵੀ ਇਸ ਦੇ ਰਿਗਾਰਡਿੰਗ ਜਿਹੜਾ ਕੁਐਸਚਨ ਹੋਵੇ ਮੈਨੂੰ ਕਰ ਸਕਦੇ ਹੋ। ਫੁੱਲ ਤੁਸੀਂ ਇਹਨੂੰ ਦੇਖੋ, ਗੋਲਡਨ ਕਲਰ ਕਰਨ ਤੋਂ ਬਾਅਦ ਕਿੰਨੀ ਸੋਹਣੀ ਇਹਦੇ ਵਿੱਚ ਗ੍ਰੇਸ ਆ ਗਈ ਤੇ ਦੋਨੋਂ ਪਾਸੇ ਬਾਰਡਰ ਬਣਿਆ ਸੀ, ਵਿਚਾਲੇ ਇਹ ਵਾਲੀਆਂ ਬੂਟੀਆਂ ਬਣੀਆਂ ਸੀਗੀਆਂ। ਤੁਹਾਨੂੰ ਕਿਸੇ ਵੀ ਟਾਈਪ ਦਾ ਅਗਰ ਕੋਈ ਕੁਐਰੀ ਹੋਵੇ ਤੁਸੀਂ ਕਮੈਂਟ ਕਰੋ, ਤੁਹਾਡਾ ਰਿਪਲਾਈ ਦਿੱਤਾ ਜਾਏਗਾ, ਠੀਕ ਆ ਜੀ। ਐਂਡ ਇਹ ਵਾਲਾ ਫੁੱਲ ਲੁੱਕ ਦੇਖੋ ਤੁਸੀਂ, ਇਹ ਬਾਰਡਰ ਹੈ ਦੁਪੱਟੇ ਦਾ, ਕਿੰਨਾ ਸੋਹਣਾ ਹੀ ਤਿਆਰ ਹੋਇਆ ਹੈ।
ਤੁਸੀਂ ਮੈਨੂੰ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਐਂਡ ਡਿਟੇਲਸ ਲੈ ਸਕਦੇ ਹੋ। ਠੀਕ ਹੈ ਜੀ, thank you. ਤੁਸੀਂ ਇਸੇ ਤਰੀਕੇ ਨਾਲ ਬਣੇ ਰਹੋ। ਫੁੱਲ ਲੁੱਕ ਤੁਸੀਂ ਦੁਪੱਟੇ ਦੀ ਚੈੱਕ ਕਰ ਲਓ, ਕਿੰਨਾ ਸੋਹਣਾ ਹੀ ਰੈਡੀ ਹੋਇਆ ਹੈਗਾ। ਅਗਰ ਮੇਰੇ ਤੋਂ ਤੁਸੀਂ ਕਿਸੇ ਤਰੀਕੇ ਨਾਲ ਡਰੈਸਸ ਤਿਆਰ ਵੀ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਪੇਂਟਿੰਗ ਵਾਲੀਆਂ ਕੋਈ ਵੀ। ਠੀਕ ਹੈ ਜੀ, ਆਰਡਰ ਪਲੇਸ ਕਰਿਓ ਮੇਰੇ ਦਿੱਤੇ ਹੋਏ ਨੰਬਰ ਤੇ। ਮੈਂ ਹਨੂੰਮਾਨਗੜ੍ਹ ਤੋਂ ਹਾਂ, ਰਾਜਸਥਾਨ ਤੋਂ। Thank you ਜੀ।